ਬਹੁਤ ਕੁਝ ਜਾਣਦੇ ਹੋਏ ਵੀ ਅਸੀਂ ਕਾਫੀ ਚੀਜ਼ਾਂ ਤੋਂ ਅਣਜਾਣ ਰਹਿ ਜਾਂਦੇ ਹਾਂ, ਚਾਹੇ ਉਹ ਕੋਈ ਵੀ ਵਿਸ਼ਾ ਹੋਵੇ, ਸੰਪੂਰਨ ਕੋਈ ਵੀ ਨਹੀਂ। ਜਦ ਵੀ ਕੋਈ ਗੱਭਰੂ ਅਤੇ ਮੁਟਿਆਰ ਆਪਣੀ ਜਵਾਨੀ ਤੋਂ ਬਾਅਦ ਇੱਕ ਵਿਆਹ ਦੇ ਬੰਧਨ ਵਿੱਚ ਬੱਝਦੇ ਨੇ, ਉਹ ਮਾਂ-ਬਾਪ ਵੀ ਬਣਦੇ ਨੇ, ਉਹ ਕਬੀਲਦਾਰ ਹੁੰਦੇ ਹੋਏ ਜ਼ਿੰਮੇਵਾਰੀਆਂ ਦੇ ਵਿੱਚ ਵੀ ਬੱਝਦੇ ਨੇ ਅਤੇ ਹਰ ਮਾਂ-ਬਾਪ ਦੀ ਇਹ ਸੋਚ ਹੁੰਦੀ ਹੈ, ਉਹ ਆਪਣੇ ਧੀ ਪੁੱਤ ਨੂੰ, ਆਪਣੀ ਔਲਾਦ ਨੂੰ ਆਪੇ ਤੋਂ ਦੋ ਵੱਧ ਕਦਮ ਰੱਖੇ ਤਾਂ ਜੋ ਉਹਦੇ ਲਈ ਪਵਿੱਤਰ ਭਵਿੱਖ ਦੀ ਉਹ ਰਹਿਨੁਮਾਈ ਕਰ ਸਕੇ। ਆਓ ਆਪਾਂ ਅੱਜ ਇਸ ਵੀਡੀਓ ਵਿੱਚ ਕੁਝ ਗੱਲਾਂ ਸਾਂਝੀਆਂ ਕਰਾਂਗੇ। ਬਹੁਤ ਜਿਹੜੇ ਲੋਕ ਨੇ, ਹਰ ਇੱਕ ਨੂੰ ਆਪੋ ਆਪਣਾ ਨਿੱਜੀ ਤਜਰਬਾ ਹੁੰਦਾ, ਜਿੱਦਾਂ ਕਹਿੰਦੇ ਕੋਈ ਵੀ ਸੰਪੂਰਨ ਨਹੀਂ। ਇਸੇ ਤਰ੍ਹਾਂ ਮੈਂ ਆਪਣਾ ਇੱਕ ਨਿੱਜੀ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਚਾਹੇ ਉਹ ਮੈਂ ਹੱਡ ਬੀਤੀਆਂ ਵਿੱਚ ਬਿਤਾਇਆ ਹੋਵੇ, ਚਾਹੇ ਉਹ ਮੈਂ ਜੱਗ ਬੀਤੀਆਂ 'ਚ ਬਿਤਾਇਆ ਹੋਵੇ, ਚਾਹੇ ਉਹ ਮੈਂ ਆਪਣੇ ਘਰ ਦੀ ਚਾਰ ਦੀਵਾਰੀ ਵਿੱਚ ਬਿਤਾਇਆ ਹੋਵੇ, ਚਾਹੇ ਉਹ ਮੈਂ ਕੰਧੋਂ ਪਾਰ ਵਾਲੇ ਨੂੰ ਝਾਕਿਆ ਹੋਵੇ। ਮੈਨੂੰ ਕੁਝ ਸਿਮਿਲਰ ਕਹਾਣੀਆਂ ਜਿਹੜੀਆਂ ਜੋ ਪ੍ਰੋਬਲਮਸ ਇੱਕ ਕਬੀਲਦਾਰ ਬੰਦੇ ਦੀ ਜ਼ਿੰਦਗੀ 'ਚ ਆਉਂਦੀਆਂ ਨੇ, ਮੈਨੂੰ ਉਹ ਵੇਖਣ ਨੂੰ ਮਿਲੀਆਂ ਅਤੇ ਉਹਦਾ ਹੱਲ ਜਾਂ ਸਮਾਧਾਨ ਕੀ ਆ, ਇਹਦਾ ਬਿਹਤਰ ਉਹ ਰੱਬ ਜਾਂ ਉਹ ਸਮਾਂ ਹੀ ਕਰ ਸਕਦਾ, ਪਰ ਮੈਂ ਤੁਹਾਡੇ ਨਾਲ ਕੁਝ ਚੀਜ਼ਾਂ ਸਾਂਝੀਆਂ ਕਰਨਾ ਚਾਹੁੰਦਾ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸਟੈਪ ਹੁੰਦਾ ਆ ਕਿ ਜਦੋਂ ਜਿਹੜੀ ਬਚਪਨ ਦੀ ਤਿੰਨ ਤੋਂ ਪੰਜ ਸਾਲ ਦੀ ਪਰਵਰਿਸ਼ ਔਲਾਦ ਦੀ ਮਾਂ-ਬਾਪ ਕਰਦੇ ਨੇ, ਉਸ ਤੋਂ ਬਾਅਦ ਪਹਿਲਾ ਸਟੈਪ ਆਉਂਦਾ ਆ ਕਿ ਉਹਨਾਂ ਦੀ ਸਕੂਲੀ ਵਿੱਦਿਆ। ਮਾਂ-ਬਾਪ ਆਪਣੇ ਬੱਚੇ ਨੂੰ ਇੱਕ ਚੰਗੇ ਸਕੂਲ ਵਿੱਚ ਪਾਉਣਾ ਚਾਹੁੰਦੇ ਨੇ, ਉਹ ਆਪਣੇ ਤੋਂ ਬਿਹਤਰ ਵਿੱਦਿਆ ਦੇਣਾ ਚਾਹੁੰਦੇ ਨੇ, ਉਹ ਚੱਲਦੇ ਜ਼ਮਾਨੇ ਦੇ ਨਾਲ ਆਪਣੇ ਬੱਚੇ ਨੂੰ ਚਲਾਉਣਾ ਚਾਹੁੰਦੇ ਨੇ ਅਤੇ ਉਹਦੇ ਵਿੱਚ ਉਹ ਆਪਣੇ ਬੱਚੇ ਨੂੰ ਜਿਵੇਂ ਕਿ ਇੱਕ ਚੰਗੇ ਕਨਵੈਂਟ ਸਕੂਲਾਂ ਦੇ ਵਿੱਚ ਪਾਉਂਦੇ ਨੇ ਜਾਂ ਚੱਲਦੀ ਨਵੀਂ ਜਿਹੜੀ ਰੀਤ ਦੇ ਸਕੂਲ ਨੇ ਉਹਨਾਂ ਵਿੱਚ ਪਾਉਂਦੇ ਨੇ ਅਤੇ ਉਹਦੇ ਵਿੱਚ ਕੁਝ ਲਾਭ ਵੀ ਨੇ, ਕੁਝ ਹਾਨੀਆਂ ਵੀ ਨੇ। ਉਹ ਕੀ ਨੇ? ਲਾਭ ਇਹ ਨੇ ਕਿ ਸਾਡਾ ਬੱਚਾ ਸਮੇਂ ਦੇ ਨਾਲ ਚੱਲਦੀਆਂ ਜਿਹੜੀਆਂ ਕਾਮਯਾਬੀਆਂ ਨੂੰ ਹਾਸਲ ਕਰ ਸਕੇ, ਜਿਹਦੇ ਲਈ ਉਹ ਚੰਗੇ ਸਕੂਲ ਵਿੱਚ ਪਾਉਂਦੇ ਨੇ। ਉਹਦੇ ਵਿੱਚ ਉਹ ਆਪਣੀ ਆਰਥਿਕਤਾ ਨੂੰ ਨਾ ਵੇਂਹਦੇ ਹੋਏ ਤੰਗੀਆਂ 'ਚ ਆ ਕੇ ਵੀ ਆਪਣੇ ਬੱਚੇ ਨੂੰ ਆਪਣੀ ਹੈਸੀਅਤ ਤੋਂ ਵੀ ਵੱਧ ਮਹਿੰਗੇ ਸਕੂਲ ਵਿੱਚ ਪੜ੍ਹਾਉਂਦੇ ਨੇ। ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਲਾਭ ਤੇ ਆਪਾਂ ਬਹੁਤ ਪ੍ਰਚਲਿਤ ਹੈ ਜਿਹੜਾ ਜਾਣਦੇ ਹਾਂ ਕਿ ਬੱਚਾ ਉਹ ਵਿੱਦਿਆ ਹਾਸਲ ਕਰ ਸਕਦਾ ਆ ਜਿਹੜੀ ਉਹ ਪਛੜ ਨਾ ਜਾਵੇ, ਜਿਹੜੀ ਪ੍ਰੈਜ਼ੈਂਟਲੀ ਚੱਲ ਰਹੀ ਆ। ਅਤੇ ਇਹਦੇ ਨਾਲ ਕੁਝ ਹਾਨੀਆਂ ਵੀ ਨੇ। ਉਹ ਕਿਹੜੀਆਂ ਨੇ? ਤੁਸੀਂ ਹੈਰਾਨ ਹੋਵੋਗੇ, ਪਰ ਮੈਂ ਉਹ ਕਹਿਣਾ ਚਾਹੁੰਦਾ, ਸਾਂਝੀਆਂ ਕਰਨਾ ਚਾਹੁੰਦਾ। ਉਹ ਹਾਨੀਆਂ ਇਹ ਨੇ ਕਿ ਜਦੋਂ ਬੱਚੇ ਦੀ ਦਸਵੀਂ ਜਾਂ ਬਾਰ੍ਹਵੀਂ ਪੂਰੀ ਹੋ ਜਾਂਦੀ ਆ, ਉਸ ਵਕਤ ਮਾਂ-ਬਾਪ ਨੇ ਉਸ ਸੋਚ ਨਾਲ ਬੱਚੇ ਨੂੰ ਪੜ੍ਹਾਇਆ ਹੁੰਦਾ, ਜਿਵੇਂ ਕਿ ਕੋਈ ਉੱਨੀ ਸੌ ਅੱਸੀ ਦਾ ਮਾਂ-ਬਾਪ ਹੋਵੇ, ਸੱਤਰ ਦਾ ਹੋਵੇ, ਉਸ ਵਕਤ ਤੇਤੀ ਪਰਸੈਂਟ ਵਾਲੇ ਨੂੰ ਵੀ, ਦਸਵੀਂ ਪੜ੍ਹੇ ਨੂੰ ਵੀ ਨੌਕਰੀ ਮਿਲਣਾ, ਰੋਜ਼ਗਾਰ ਮਿਲਣਾ, ਸਰਕਾਰੀ ਨੌਕਰੀ ਜਿਹਨੂੰ ਆਪਾਂ ਪੰਜਾਬ ਵਿੱਚ ਕਹਿ ਦਿੰਦੇ ਹਾਂ, ਉਹ ਆਮ ਹੀ ਗੱਲ ਹੁੰਦੀ ਸੀ, ਕਿਉਂਕਿ ਉਦੋਂ ਇੰਨਾ ਪੜ੍ਹਿਆ ਵੀ ਬਹੁਤ ਵੱਡੀ ਗੱਲ ਹੁੰਦੀ ਸੀ। ਅਤੇ ਜਦੋਂ ਉਹ ਬੱਚਾ ਉਹਨਾਂ ਨੂੰ ਖੁਦ ਉੱਦਾਂ ਜਿਨ੍ਹਾਂ ਨੂੰ ਨੌਕਰੀ ਮਿਲੀ ਹੁੰਦੀ ਸੀ ਜਾਂ ਜਿਨ੍ਹਾਂ ਨੇ ਮਿਲਦੀ ਵੇਖੀ ਹੁੰਦੀ ਸੀ, ਉਹ ਆਪਣੇ ਬੱਚਿਆਂ ਨੂੰ ਉਹ ਪੜ੍ਹਾਉਣ ਤੁਰ ਪਏ। ਪਰ ਜਦੋਂ ਵੀਹ ਸਾਲ ਬਾਅਦ ਉਹਨਾਂ ਦੇ ਬੱਚੇ ਵਿੱਦਿਆ ਪ੍ਰਾਪਤ ਕਰ ਗਏ ਚੰਗੇ ਸਕੂਲਾਂ ਵਿੱਚ, ਤੇ ਉਹ ਜ਼ਮਾਨੇ ਬਦਲ ਗਏ। ਉਹ ਪਰਸੈਂਟੇਜਾਂ ਤੇਤੀ ਤੋਂ ਪੰਜਾਹ, ਪੰਜਾਹ ਤੋਂ ਸੱਠ, ਸੱਠ ਤੋਂ ਸੱਤਰ ਅਤੇ ਕਰਦਿਆਂ ਕਰਦਿਆਂ ਉੱਨੀ ਸੌ ਅੱਸੀ ਵਾਲੇ ਮਾਪਿਆਂ ਦੋ ਹਜ਼ਾਰ 'ਚ ਭੁਗਤਿਆ, ਨਾਲ ਬੱਚਿਆਂ ਵੀ ਭੁਗਤਿਆ, ਦੋ ਹਜ਼ਾਰ ਵਾਲਿਆਂ ਦੋ ਹਜ਼ਾਰ ਵੀਹ 'ਚ ਭੁਗਤਿਆ ਤੇ ਨਾਲ ਮਾਪਿਆਂ ਵੀ ਭੁਗਤਿਆ। ਕਿਵੇਂ? ਤਦ ਮੈਰਿਟ ਇੰਨੀ ਵੱਧ ਗਈ ਕਿ ਮੈਰਿਟ ਅੱਸੀ ਨੱਬੇ ਪਰਸੈਂਟ ਤੋਂ ਟੱਪਦੀ ਪਚਾਨਵੇਂ ਤੱਕ ਪਹੁੰਚ ਗਈ, ਨੱਬੇ ਤੱਕ ਪਹੁੰਚ ਗਈ। ਯਾਨੀ ਕਿ ਜਿਹੜੇ ਵਨ ਆਫ ਦੀ ਜਿਹੜੇ ਬ੍ਰਿਲੀਅੰਟ ਬੱਚੇ ਆ, ਉਹੀ ਇਹਨਾਂ ਨੌਕਰੀਆਂ, ਇਹਨਾਂ ਰੋਜ਼ਗਾਰਾਂ ਦੇ ਲਾਇਕ ਰਹਿ ਗਏ। ਆਬਾਦੀ ਇੰਨੀ ਹੋ ਗਈ, ਅਦਾਰੇ ਵੀ ਕੀ ਕਰਦੇ? ਸਰਕਾਰਾਂ ਦਾ ਵੀ ਪੂਰਾ ਕਸੂਰ ਨਹੀਂ ਹੁੰਦਾ। ਜਦ ਕਿ ਹਰ ਬੱਚੇ ਨੂੰ ਸਰਕਾਰੀ ਹੀ ਨੌਕਰੀ ਚਾਹੀਦੀ ਹੋਵੇ ਤੇ ਲੱਖਾਂ ਦੀ ਆਬਾਦੀ ਦੇ ਵਿੱਚ ਬੇਰੁਜ਼ਗਾਰ ਬੱਚਾ ਕਰੋੜਾਂ ਨੂੰ ਫਿਰਦਾ ਹੋਵੇ ਤੇ ਵੈਕੰਸੀਆਂ ਨਿਕਲਣ ਸੈਂਕੜਿਆਂ ਦੀ ਗਿਣਤੀ ਵਿੱਚ, ਵੱਧ ਤੋਂ ਵੱਧ ਹਜ਼ਾਰ ਦੀ ਗਿਣਤੀ ਵਿੱਚ, ਤੇ ਉੱਥੇ ਰੋਜ਼ਗਾਰ ਦੇਣ ਵਾਲੇ ਤੇ ਲੈਣ ਵਾਲੇ ਦੋਵੇਂ ਧਿਰ ਕੀ ਕਰਨਗੇ? ਹੁਣ ਆਪਾਂ ਆਉਂਦੇ ਹਾਂ ਉੱਥੇ ਜਿਹੜੇ ਤੇ ਬੱਚੇ ਉਹਨਾਂ ਸਕੂਲਾਂ ਵਿੱਚ ਤਗੜੇ ਘਰਾਂ ਦੇ ਪੜ੍ਹਦੇ ਹੁੰਦੇ ਆ, ਉਹਨਾਂ ਦੀ ਜਿਹੜੀ ਬੈਕਗਰਾਉਂਡ ਵੀ ਇੰਨੀ ਸੋਲਿਡ ਹੁੰਦੀ ਆ ਕਿ ਉਹ ਜਿਹੜੀ ਇਨੋਵੇਸ਼ਨ ਹੁੰਦੀਆਂ ਜ਼ਮਾਨੇ ਦੀਆਂ ਨਵੀਆਂ ਰੀਤਾਂ, ਜਿਸ ਸੋਚ ਦੇ ਨਾਲ ਉਹਨਾਂ ਬੱਚਿਆਂ ਨੂੰ ਸਕੂਲੇ ਪਾਇਆ ਹੋਵੇ ਛੋਟੇ ਹੁੰਦਿਆਂ ਤੋਂ, ਅਤੇ ਉਹ ਜਦੋਂ ਵੱਡੇ ਹੋਣ ਤਾਂ ਆਪਣੀ ਸਕੂਲੀ ਵਿੱਦਿਆ ਪੂਰੀ ਵੀ ਕਰਨ, ਉਦੋਂ ਉਹਨੂੰ ਰੀਤ ਬੇਸ਼ੱਕ ਬਦਲ ਵੀ ਜਾਵੇ ਤਾਂ ਉਹਨਾਂ ਕੋਲ ਸਰਮਾਇਆ ਹੁੰਦਾ ਆ, ਉਹ ਸਰਮਾਏ ਦੇ ਨਾਲ ਚੱਲਦੀ ਰੀਤ ਵਿੱਚ ਆਪਣੇ ਬੱਚੇ ਨੂੰ ਫਿੱਟ ਕਰ ਸਕਦੇ ਆ। ਪਰ ਜਿਨ੍ਹਾਂ ਬੱਚਿਆਂ ਨੇ ਅਤੇ ਜਿਨ੍ਹਾਂ ਮਾਪਿਆਂ ਨੇ ਉਹਨਾਂ ਸਕੂਲਾਂ ਵਿੱਚ ਇਹੀ ਸੋਚ ਨਾਲ ਸਕੂਲਿੰਗ ਪੂਰੀ ਕੀਤੀ ਹੁੰਦੀ ਆ ਕਿ ਅਸੀਂ ਪੜ੍ਹਾਈ ਸਿਰ 'ਤੇ ਹੀ ਸਾਰਾ ਕੁਝ ਕਰ ਜਾਵਾਂਗੇ, ਪਰ ਉਦੋਂ ਨੂੰ ਉਹ ਰੀਤਾਂ ਬਦਲ ਚੁੱਕੀਆਂ ਹੁੰਦੀਆਂ ਨੇ ਤੇ ਮੈਰਿਟ ਇੰਨੀ ਹਾਈ ਹੋ ਚੁੱਕੀ ਹੁੰਦੀ ਆ ਕਿ ਉਹਨਾਂ ਦੀ ਗਿਣਤੀ ਇੱਕ ਲੱਖ ਬੱਚੇ ਪਿੱਛੋਂ ਪੰਜ ਜਾਂ ਦਸ ਬੱਚਿਆਂ ਦੀ ਹੀ ਰਹਿ ਜਾਂਦੀ ਆ। ਤੇ ਜਦੋਂ ਬੱਚੇ ਉਹਦੇ ਵਿੱਚ ਨਹੀਂ ਆਉਂਦੇ, ਫਿਰ ਇੱਕ ਉਹ ਕਹਾਵਤ ਆ ਕਿ ਨਾ ਘਰ ਦਾ ਨਾ ਘਾਟ ਦਾ, ਨਾ ਉਹ ਬੱਚੇ ਘਰ ਜੋਗੇ ਰਹਿੰਦੇ ਨਾ ਘਾਟ ਜੋਗੇ। ਘਰ ਕਿਹੜਾ? ਜੇ ਪੜ੍ਹਾਈ ਨਾਲ ਕੁਝ ਨਹੀਂ ਬਣ ਰਿਹਾ ਤੇ ਸਰਮਾਏ ਦੇ ਨਾਲ ਬੱਚਾ ਸੈੱਟ ਕੀਤਾ ਜਾਵੇ। ਸਰਮਾਇਆ ਹੈ ਨਹੀਂ, ਸਾਰਾ ਜ਼ੋਰ ਪੜ੍ਹਾਈ 'ਤੇ ਲੱਗ ਜਾਂਦਾ, ਤੇ ਜਿਹੜਾ ਘਾਟ ਹੁੰਦਾ ਵਾ ਉਹ ਹੁੰਦੀ ਆ ਪੜ੍ਹਾਈ, ਤੇ ਪੜ੍ਹਾਈ ਨਾਲ ਉਹ ਨੌਕਰੀਆਂ ਨਹੀਂ ਮਿਲਦੀਆਂ। ਉਹ ਬੱਚਿਆਂ ਤੋਂ ਜਿਹੜੇ ਤੇ ਵੇਖ ਲਓ ਹੁਣ ਵੀ ਜਾਂ ਤਾਂ ਦੂਜਾ ਕੰਮ ਕਰ ਸਕਦੇ ਹੁੰਦੇ, ਸਰਮਾਏ ਨਾਲ ਕਿ ਬਿਜ਼ਨਸ 'ਚ ਸੈੱਟ ਕਰ ਦਿੰਦੇ ਉਹਨਾਂ ਦੇ ਮਾਂ ਬਾਪ, ਤੇ ਜਾਂ ਉਹ ਲੇਬਰ ਕਰ ਸਕਦੇ ਹੁੰਦੇ, ਉਹ ਲੇਬਰ ਤੋਂ ਵੀ ਜਾਂਦੇ ਨੇ। ਜਿਵੇਂ ਕਿ ਇੱਕ ਬੱਚੇ ਨੂੰ ਦਸ ਜਾਂ ਪੰਦਰਾਂ ਹਜ਼ਾਰ ਦੀ ਪ੍ਰਾਈਵੇਟ ਨੌਕਰੀ ਪੜ੍ਹੇ ਲਿਖੇ ਬੱਚੇ ਨੂੰ ਮਿਲ ਰਹੀ, ਹੱਦ ਵੀਹ ਹਜ਼ਾਰ ਦੀ, ਨਾਰਮਲ ਬੇਸਿਸ ਤੇ ਜੋ ਮੈਂ ਗੱਲ ਕਰ ਰਿਹਾ। ਅਤੇ ਉਹਦੇ ਬਰਾਬਰ ਜਿਹੜਾ ਬੱਚਾ ਹੁਣ ਪੜ੍ਹ ਲਿਖ ਗਿਆ, ਉਹਦੇ ਕੋਲ ਦੂਜੀ ਜੌਬ ਹੋਣੀ ਨਹੀਂ ਜਿਹਦੇ 'ਚ ਪੰਜਾਹ ਹਜ਼ਾਰ, ਚਾਲੀ ਹਜ਼ਾਰ ਬਣਦਾ ਆ, ਇੰਡੀਆ 'ਚ ਰਹਿ ਕੇ ਵੀ ਬਣਦਾ। ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਭਈਏ ਆ ਗਏ, ਉਹ ਕਿਵੇਂ ਬਣਾ ਰਹੇ ਨੇ? ਕਿਉਂਕਿ ਉਹਨਾਂ ਦੇ ਵਿੱਚ ਗਲ ਵਿੱਚੋਂ ਤੌਕ ਨਹੀਂ ਪੈ ਗਿਆ, ਉਹ ਗਮ ਦਾ ਤੌਕ ਨਹੀਂ ਪੈ ਗਿਆ ਕਿ ਅਸੀਂ ਪੜ੍ਹੇ ਹਾਂ ਤੇ ਅਸੀਂ ਹੁਣ ਇਹ ਕੰਮ ਕਿੱਦਾਂ ਕਰਾਂਗੇ। ਵੇਖੋ, ਜਿਹੜੇ ਤੇ ਉਹਨਾਂ ਸਕੂਲਾਂ 'ਚ ਪੜ੍ਹੇ ਸੀ ਜਾਂ ਪੜ੍ਹਾਈਆਂ ਨਾਲ ਕੰਮ ਜੋਬਾਂ ਨਹੀਂ ਮਿਲੀਆਂ, ਉਹ ਆਪਣੇ ਪੈਸੇ ਨਾਲ ਆਪਣੇ ਪਿਓਾਂ ਦੇ ਬਿਜ਼ਨਸ 'ਚ ਸੈੱਟ ਹੋ ਗਏ ਜਾਂ ਨਵੇਂ ਬਿਜ਼ਨਸ ਪੈਸੇ ਨਾਲ ਉਹਨਾਂ ਨੇ ਪਾ ਲਏ। ਤੇ ਜਾਂ ਜਿਹੜੇ ਨਹੀਂ ਸੀ ਉਹਨਾਂ ਸਕੂਲਾਂ 'ਚ ਪੜ੍ਹੇ ਤਾਂ ਆਪਣੀ ਹੈਸੀਅਤ ਦੇ ਅਨੁਸਾਰ ਹੀ ਪੜ੍ਹੇ ਸੀ, ਉਹਨਾਂ ਨੂੰ ਉਹ ਕੰਮ ਕਰਦਿਆਂ ਸ਼ਰਮ ਨਹੀਂ ਆਈ, ਉਹਨਾਂ ਕੰਮਾਂ 'ਚ ਵੜ ਗਏ। ਤੇ ਜਿਹੜੇ ਪੜ੍ਹੇ ਸੀ, ਨਾ ਉਹਨਾਂ ਕੋਲ ਸਰਮਾਇਆ ਸੀ, ਨਾ ਉਹਨਾਂ ਕੋਲ ਸਰਕਾਰੀ ਨੌਕਰੀਆਂ ਸੀ, ਉਹ ਪ੍ਰਾਈਵੇਟ ਜੋਬਾਂ ਕਰਨ ਤੋਂ ਘਬਰਾ ਗਏ। ਦਸ ਪੰਦਰਾਂ ਹਜ਼ਾਰ ਦੀਆਂ ਜਿੰਨਾਂ 'ਚ ਗੁਜ਼ਾਰਾ ਨਹੀਂ, ਉਹਨਾਂ ਨੂੰ ਬਾਹਰ ਆਉਣਾ ਪਿਆ। ਹੁਣ ਜਦੋਂ ਬਾਹਰ ਆਏ, ਬਾਹਰ ਆ ਕੇ ਵੀ ਉਹਨਾਂ ਪੜ੍ਹਿਆਂ ਲਿਖਿਆਂ ਕੋਲੋਂ ਪੜ੍ਹਿਆਂ ਲਿਖਿਆਂ ਵਾਲੀ ਜੋਬ ਜੇ ਉਹ ਲੱਭਣ ਲੱਗਦੇ ਤਾਂ ਉਹਨਾਂ ਕੋਲ ਤਾਂ ਪਿੱਛੋਂ ਪੈਸੇ ਮੰਗਾਉਣੇ ਪੈਂਦੇ, ਉਹ ਵੀ ਨਾ ਮੰਗਾ ਸਕੇ, ਤੇ ਉਹਨਾਂ ਨੂੰ ਉਹੀ ਜੋਬਾਂ ਕਰਨੀਆਂ ਪਈਆਂ ਜਿਹੜੀਆਂ ਉਹਨਾਂ ਦੀ ਹੈਸੀਅਤ ਅਨੁਸਾਰ ਉੱਥੇ ਬਣਦੀਆਂ ਸੀ। ਤੇ ਇੱਕ ਪੜ੍ਹਾਈ ਦੇ ਭੁਲੇਖੇ ਨੇ ਉਹਨਾਂ ਦੀ ਹੈਸੀਅਤ ਭੁਲਾ ਦਿੱਤੀ, ਜਦ ਕਿ ਇਹ ਪੜ੍ਹਾਈਆਂ ਵੀ ਇੱਕ ਬਿਜ਼ਨਸ ਨੇ। ਉਹਨਾਂ ਨੂੰ ਜਦੋਂ ਉਹਨਾਂ ਦੀ ਹੈਸੀਅਤ ਭੁੱਲ ਗਈ ਤੇ ਉਹਨਾਂ ਨੂੰ ਮਜਬੂਰਨ ਰਿਸ਼ਤਿਆਂ ਦੀ ਬਲੀ ਦੇ ਕੇ ਬਾਹਰ ਦੇ ਮੁਲਕਾਂ 'ਚ ਆਉਣਾ ਪੈਂਦਾ। ਬਾਹਰ ਦੇ ਮੁਲਕਾਂ ਵਿੱਚ ਆਣ ਕੇ ਉਹਨਾਂ ਨੇ ਉਹ ਜੋਬਾਂ ਕੀਤੀਆਂ ਜਿਹੜੀਆਂ ਉਹ ਆਪਣੇ ਸਟੇਟਸ ਦੇ ਮੁਤਲਕ ਸਹੀ ਨਹੀਂ ਸੀ ਸਮਝਦੇ। ਇੱਥੇ ਸਾਰੀਆਂ ਕੀਤੀਆਂ। ਹੁਣ ਕਹੋਗੇ ਕਿ ਜੇ ਉਹ ਰੇਹੜੀ ਉੱਥੇ ਲਾ ਲੈਂਦੇ, ਜੇ ਉਹ ਟਰੱਕ ਉੱਥੇ ਚਲਾ ਲੈਂਦੇ, ਜੇ ਉਹ ਕੋਈ ਵੀ ਸਫਾਈਆਂ ਤੋਂ ਲੈ ਕੇ ਜਾਂ ਕੋਈ ਵੀ ਡੀ ਕਲਾਸ, ਫੋਰਥ ਕਲਾਸ ਖਲਾਸੀ ਦੀ ਜੋਬ ਉੱਥੇ ਕਰ ਲੈਂਦੇ ਤੇ ਉਹ ਪੜ੍ਹੇ ਸੀ ਤੇ ਇੱਥੇ ਆ ਕੇ ਕੀਤੀਆਂ ਨਹੀਂ। ਹੁਣ ਕਹਿੰਦੇ ਨੇ ਇੱਥੇ ਆ ਕੇ ਬਿਜ਼ਨਸ ਸੈੱਟ ਹੋ ਜਾਂਦੇ ਨੇ, ਇੱਥੇ ਆਣ ਕੇ ਬੜੇ ਬੜੇ ਕਾਰੋਬਾਰ ਪੰਜਾਬੀਆਂ ਨੇ ਪਾਏ ਨੇ। ਉਹਨਾਂ ਦੀ ਵੀ ਪਰਸੈਂਟੇਜ ਉਨੀ ਕੁ ਹੈ ਜਿੰਨੀ ਕੁ ਆਪਣੇ ਪੰਜਾਬ 'ਚ ਆ ਅਮੀਰ ਦਰ ਦੀ। ਉਹਨਾਂ ਦੀ ਵੀ ਇੱਥੇ ਬਹੁਤ ਨਹੀਂ ਆ। ਉਹਨਾਂ ਦੀ ਵੀ ਮੈਂ ਇਹਨਾਂ ਦੇ ਸੌ ਚੋਂ ਦੋ ਪਰਸੈਂਟ ਕਹਾਂ ਤੇ ਦੋ ਵੀ ਨਹੀਂ ਆ। ਉਹ ਹਜ਼ਾਰ ਪਿੱਛੇ ਹੀ ਪੰਜ ਹੋਣਗੇ, ਸੱਤ ਹੋਣਗੇ। ਬਹੁਤੇ ਲੋਕ ਇੱਥੇ ਵੀ ਹੈਂਡ ਟੂ ਮਾਊਥ ਹੀ ਨੇ। ਤੁਸੀਂ ਉਹਨਾਂ ਦੇ ਪੰਜਾਬ ਦੇ ਗੇੜਿਆਂ ਤੋਂ ਹਿਸਾਬ ਲਾ ਲਿਆ ਕਰੋ ਤੇ ਕਿੰਨੇ ਕੁ ਮਾਰ ਪਾਉਂਦਾ। ਉਹ ਪੁਰਾਣੇ ਟਾਈਮ ਸੀ, ਉਹ ਇੱਥੋਂ ਵੀ ਬੀਤ ਚੁੱਕੇ ਨੇ। ਹੁਣ ਪੱਚੀ ਪੱਚੀ ਤੀਹ ਤੀਹ ਲੱਖ ਲਾ ਕੇ ਜਦੋਂ ਇੱਕ ਨੌਜਵਾਨ ਮੁੰਡੇ ਕੁੜੀਆਂ ਇੱਥੇ ਆਉਂਦੇ ਨੇ ਤਾਂ ਉਹਨਾਂ ਦੇ ਹਾਲਾਤ ਦਹਾਕਾ ਦਰ ਦਹਾਕਾ ਕੀ ਹਰ ਪੰਜੀ ਪੰਜੀ ਸਾਲਾਂ ਬਾਅਦ ਰੂਲ ਕੀ ਹੋ ਰਹੇ ਨੇ ਤੇ ਬਦਲ ਰਹੇ ਨੇ। ਇੱਥੇ ਵੀ ਮਹਿੰਗਾਈਆਂ ਵੱਧ ਚੁੱਕੀਆਂ। ਇੱਥੋਂ ਦੇ ਸਿਟੀਜ਼ਨ, ਇੱਥੋਂ ਦੇ ਵੋਟਰ ਕੀ ਚੀਕਾਂ ਮਾਰਦੇ ਨੇ, ਪੰਜਾਬੀ ਹੀ ਨਹੀਂ, ਉਹ ਗੋਰਿਆਂ ਦੇ ਉਲਾਂਭੇ ਸੁਣ ਲਓ, ਉਹ ਇਮੀਗ੍ਰੇਸ਼ਨ ਨੂੰ ਜਾਂ ਇੱਥੋਂ ਦੇ ਮੰਤਰੀਆਂ ਨੂੰ ਕੀ ਦਿੰਦੇ ਨੇ। ਗੁਜ਼ਾਰਾ ਇੱਥੇ ਚਲਾਉਣਾ ਪਿਆ, ਪਾਸਪੋਰਟ ਲੈ ਲਿਆ, ਘਰ ਲੈ ਲਿਆ। ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਤਰੱਕੀ ਕਰ ਲਈ, ਸੈਟਿੰਗ ਹੋ ਗਈ। ਜਦ ਕਿ ਦਾਦੇ ਨੇ ਜਿੱਥੋਂ ਤੋਰਿਆ, ਪਾਸਪੋਰਟ ਤੇ ਘਰ ਦੇ ਗਏ, ਪੋਤੇ ਕੋਲ ਵੀ ਉਹੀ ਖੜਾ, ਤੇ ਵਿਚਲੀ ਪੀੜ੍ਹੀ ਜਿਹੜੀ ਆ ਉਹ ਤੇ ਝੁੰਝੁਨਵਾਲਾ ਬਣ ਗਈ, ਉਹ ਤੇ ਬਲੀ ਬਸ ਬਲੀਦਾਨ ਜੋਗੀ ਰਹਿ ਗਈ।
ਤੇ ਤਰੱਕੀ ਕੀਤੀ ਕੀ? ਇੱਕ ਘਰ ਦੀ ਤੇ ਇੱਕ ਪਾਸਪੋਰਟ ਦੀ, ਦੇਸ਼ ਹੀ ਬਦਲਿਆ। ਹੁਣ ਮੈਂ ਕਹਿਣਾ ਇਹ ਚਾਹੁੰਦਾ ਵਾਂ ਕਿ ਜਦੋਂ ਉਹ ਜਿਹੜੀ ਵਿਚਲੀ ਪੀੜ੍ਹੀ ਆ, ਜਿਵੇਂ ਸਾਡੇ ਦੇਸ਼ਾਂ ਵਿੱਚ ਜਦੋਂ ਦਸਵੀਂ ਹੋ ਜਾਂਦੀ ਸੀ, non medical, medical, commerce, arts, ਥੱਲੇ ਤੋਂ ਥੱਲੇ ਆਰਟਸ ਤੇ ਆਉਂਦੇ ਹੀ, ਬਲਕਿ ਉਹਨਾਂ ਬੱਚਿਆਂ ਨੂੰ ਵੀ ਮੈਡੀਕਲ, ਨਾਨ ਮੈਡੀਕਲ ਰਖਾਇਆ ਜਾਂਦਾ ਸੀ ਜਿਹੜੇ ਉਹ ਪੜ੍ਹਾਈ ਦੇ ਕਾਬਿਲ ਵੀ ਨਹੀਂ ਸੀ, ਰੀਤੀ ਰਿਵਾਜ ਦੇ ਆਧਾਰ ਤੇ। ਜਦ ਕਿ ਟੈਕਸਟਾਈਲ, ਇਲੈਕਟ੍ਰੀਸ਼ਨ, ਕਾਰਪੈਂਟਰੀ ਜਿਹੜੇ ਵੋਕੇਸ਼ਨਲ ਕੋਰਸ ਆ, ਉਹਨਾਂ ਵੱਲ ਧਿਆਨ ਨਹੀਂ ਸੀ ਨਹੀਂ ਸੀ ਦਿੱਤਾ ਜਾਂਦਾ। ਜਦ ਕਿ ਜਦੋਂ ਬਾਹਰ ਦੇ ਮੁਲਕਾਂ 'ਚ ਆਉਂਦੇ ਤੇ ਇਮੀਗ੍ਰੇਸ਼ਨ ਨੇ ਵੀ ਜਿਹੜੇ ਰੂਲ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਕੈਨੇਡਾ ਹੋਵੇ, ਯੂਕੇ ਵਰਗੀਆਂ ਕੰਟਰੀਆਂ ਦੇ ਵਿੱਚ, ਨਿਊਜ਼ੀਲੈਂਡ ਵਰਗੀਆਂ ਕੰਟਰੀਆਂ ਦੇ ਵਿੱਚ, ਉਹਨਾਂ ਕੋਰਸਸ ਨੂੰ ਸਿੱਧੀ ਪੀਆਰ, ਘੱਟ ਬੈਂਡਾਂ ਦੇ ਵਿੱਚ ਪੀਆਰ, ਚੰਗੀਆਂ ਕਮਾਈਆਂ, ਚੰਗੇ ਪੇ ਸਕੇਲ ਮਿਲਦੇ ਵੇਖੇ। ਤਾਂ ਕੀ ਸੀ ਉਹ ਰੈਟ ਰੇਸ ਸੀ ਕਿ ਮੇਰਾ ਬੱਚਾ ਡਾਕਟਰ ਹੀ ਬਣੇ, ਮੇਰਾ ਬੱਚਾ ਇੰਜੀਨੀਅਰ ਹੀ ਬਣੇ। ਟ੍ਰੇਡ ਨੂੰ ਪਹਿਲ ਨਹੀਂ ਸੀ ਦਿੰਦੇ। ਟ੍ਰੇਡ ਤੇ ਲੇਬਰ ਵਿੱਚ ਹੀ ਇੱਥੇ ਲੋਕ ਕਾਮਯਾਬ ਹੋਏ ਜਿਹੜੇ ਆਪਣੇ ਦੇਸ਼ਾਂ 'ਚ ਨਹੀਂ ਕਰ ਸਕੇ। ਹੁਣ ਕਹਿੰਦੇ ਉੱਥੇ ਬੇਰੁਜ਼ਗਾਰੀ ਆ, ਉੱਥੇ ਬੇਰੁਜ਼ਗਾਰੀ ਸਰਕਾਰੀ ਨੌਕਰੀ ਦੀ ਆ। ਜਦੋਂ ਉੱਥੇ ਭਈਆਂ ਨੇ ਆ ਕੇ ਉਹ ਕੰਮ ਸਾਂਭੇ ਜਿਹੜੇ ਪੰਜਾਬੀ ਬਾਹਰ ਆ ਕੇ ਕਰਦੇ ਨੇ, ਤੇ ਕੀ ਉਹਨਾਂ ਨੇ ਉੱਥੇ ਤਰੱਕੀ ਨਹੀਂ ਕੀਤੀ? ਉਹਨਾਂ ਨੇ ਆਪਣੀ ਹੈਸੀਅਤ ਤੋਂ ਵੱਧ ਤਰੱਕੀ ਨਹੀਂ ਕੀਤੀ? ਤੇ ਕੀ ਉਹਨਾਂ ਦੀ ਹੈਸੀਅਤ ਉਹੀ ਨਹੀਂ ਸੀ, ਉਹੀ ਨਹੀਂ ਸੀ ਜਿਨ੍ਹਾਂ ਨੇ ਉੱਥੇ ਭਈਆਂ ਵਾਲੇ ਕੰਮ ਕੀਤੇ ਤੇ ਇੱਥੇ ਵੀ ਕੀਤੇ? ਉਹਨਾਂ ਦੀ ਉਹੀ ਸੀ, ਪਰ ਉਹਨਾਂ ਨੇ ਉੱਥੇ ਕੀਤੇ ਨਹੀਂ ਤਾਂ ਕਿ ਇੱਥੇ ਆਣ ਕੇ ਕੀਤੇ। ਉਹਨਾਂ ਕੋਲ ਮੰਨਿਆ ਨਹੀਂ ਗਿਆ ਕਿ ਉਹਨਾਂ ਦੇ ਸਟੇਟਸ ਨੇ, ਉਹਨਾਂ ਦੀ ਜਿਹੜੀ ਉਹ ਗ੍ਰੇਡ ਨੇ, ਜਿਹੜੇ ਉਹਨਾਂ ਦੇ ਰਿਪੋਰਟ ਕਾਰਡਾਂ ਨੇ, ਇੰਗਲਿਸ਼ ਮੀਡੀਅਮ ਸਕੂਲਾਂ ਨੇ ਉਹਨਾਂ ਨੂੰ ਉਹ ਮੰਨਣ ਨਹੀਂ ਦਿੱਤਾ ਕਿ ਤੁਸੀਂ ਇੱਕ ਚੰਗੇ ਪੜ੍ਹੇ ਲਿਖੇ ਹੋ, ਤੁਸੀਂ ਆਹ ਜੋਬ ਕਰੋਗੇ। ਜਦ ਕਿ ਉਹ ਨਾ ਘਰ ਦੇ ਨਾ ਘਾਟ ਦੇ, ਉਹ ਬ੍ਰਿਲੀਅੰਟ ਵੀ ਨਹੀਂ ਸੀ, ਉਹ ਮੈਰਿਟ ਲਿਸਟ ਵਿੱਚ ਵੀ ਨਹੀਂ ਸੀ, ਉਹ ਅਬਵ ਨੱਬੇ ਪਰਸੈਂਟ ਵੀ ਨਹੀਂ ਸੀ, ਨਾ ਉਹ ਉਹਨਾਂ 'ਚ ਆਏ ਨੌਕਰੀਆਂ 'ਚ, ਨਾ ਉਹ ਲੇਬਰ ਕਲਾਸ 'ਚ ਆਏ। ਤੇ ਫਿਰ ਉਹ ਬਾਹਰ ਆਏ। ਤੇ ਬਾਹਰ ਆ ਕੇ ਹੁਣ ਮੈਂ ਵੀਡੀਓ ਦੇ ਅਖੀਰ 'ਚ ਇਹ ਗੱਲ ਕਹਿਣ ਲੱਗਾ ਕਿ ਬਾਹਰ ਆ ਕੇ ਉਹਨਾਂ ਨੇ ਜਿਹੜਾ ਐਂਡ ਕੀਤਾ, ਉਹ ਸਾਰਾ ਕੁਝ ਹਾਸਲ ਕੀਤਾ ਜਿਹੜਾ ਉੱਥੇ ਵੀ ਲੇਬਰ ਕਲਾਸ ਕਰ ਲੈਂਦਾ ਏ। ਇੱਥੋਂ ਦੇ ਖਰਚਿਆਂ ਅਨੁਸਾਰ ਉਹ ਲੇਬਰ ਕਲਾਸ ਹੀ ਆ, ਉਹਦੇ ਕੋਲ ਇੱਕ ਘਰ ਤੇ ਇੱਕ ਨੌਕਰੀ ਹੀ ਆ, ਇੱਕ ਨਾਗਰਿਕਤਾ ਹੀ ਆ ਜਿਹੜੀ ਉੱਥੇ ਹੁੰਦੀ। ਉਹਨੇ ਹਾਸਲ ਕੀ ਕੀਤਾ? ਸੇਮ, ਪਰ ਫਰਕ ਕੀ ਆ? ਰਿਸ਼ਤਿਆਂ ਦੀ ਬਲੀ ਦੇ ਕੇ, ਆਪਣੇ ਰਿਸ਼ਤਿਆਂ ਦਾ ਬਲੀਦਾਨ ਦੇ ਕੇ, ਆਪਣੀ ਜਨਮ ਭੂਮੀ ਦਾ ਬਲੀਦਾਨ ਦੇ ਕੇ। ਤੇ ਮੁੜ ਬੰਦਾ ਕਿਉਂ ਨਹੀਂ ਪਾਉਂਦਾ? ਜਦੋਂ ਇੱਥੋਂ ਦੀ ਪੀੜ੍ਹੀ, ਇੱਥੋਂ ਦੇ ਬੱਚੇ ਇੱਥੇ ਸਕੂਲਾਂ 'ਚ ਪੜ੍ਹ ਜਾਂਦੇ ਆ, ਇੱਥੇ ਵੱਡੇ ਹੁੰਦੇ ਆ, ਉਹ ਇੱਥੋਂ ਦੇ ਮਾਹੌਲ 'ਚ ਹੀ ਸਰਵਾਈਵ ਕਰ ਸਕਦੇ, ਉੱਥੇ ਕਰ ਨਹੀਂ ਸਕਦੇ। ਜੇ ਕੋਈ ਕਰ ਸਕਦਾ, ਉਹਦੀ ਵੀ ਪਰਸੈਂਟੇਜ ਬਹੁਤ ਥੋੜ੍ਹੀ ਆ। ਜਦੋਂ ਵੀਡੀਓ ਆ ਜਾਂਦੀ ਆ ਤੇ ਲੋਕ ਵੇਖਦੇ ਨੇ, ਆਂਦੇ ਉਹਦਾ ਮੁੰਡਾ, ਉਹਦੀ ਕੁੜੀ, ਪਰ ਉਹਨਾਂ ਦੀ ਰੇਸ਼ੋ ਕਿੰਨੀ ਕੁ ਆ?
ਉਹ ਹੰਗਾਲ ਆ ਸਿਰਫ ਇੱਕ, ਉਹ ਹੰਗਾਲ ਆ, ਜਿੱਦਾਂ ਬਾਲਟੀ ਦੇ ਵਿੱਚ ਹੰਗਾਲ ਨਹੀਂ ਪਾਉਂਦੇ ਹੁੰਦੇ ਦੁੱਧ ਚੋਣ ਲੱਗਿਆ, ਉਹ ਓਨਾ ਕੀ ਆ, ਉਹਨਾਂ ਦੀ ਗਿਣਤੀ ਕੋਈ ਜ਼ਿਆਦਾ ਨਹੀਂ।